ਗੁਰੂ ਨਾਨਕ ਪਦ ਪੰਕਜ ਬੰਦਨ, ਪਦ ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸ੍ਰੀ ਅਰਜਨ ਬਿਘਨਨ ਕੇ ਨਾਸਕ, ਬਿਘਨਨ ਕੇ ਨਾਸਕ। ਸ੍ਰੀ ਹਰਗੋਬਿੰਦ ਸੁਭ ਸੁਭਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਨਮੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬੇਸਾਲਾ। ਧਰੋ ਧਰਾ ਪਰ ਪੁਨ ਪੁਨ ਸੀਸਾ, ਵਾਹਿਗੁਰੂ ਪੁਨ ਪੁਨ ਸੀਸਾ। ਬੰਦਉ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਵਿਨਾਸ਼ਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ, ਘਰ ਪਰ ਘਰ ਘਰ ਮਾਤ। ਤਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦਉ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਣਹੀ, ਸੋ ਹੈ ਖਾਲਸ ਦੇਵ। ਬ੍ਰਹਮ ਮੋਹ ਮੈ ਤਰਾਸ ਮੈ, ਰੰਚਕ ਨਾਹਿਨ ਭੇਦ। ਮੋਹ ਕੋ ਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਲੋ ਸੁਨੈ, ਜੋ ਕਾਲ ਕਿਰਪਾ ਕਰਾਇ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ। ਦੋਹਰਾ। ਬਾਲੇ ਕੋ ਬੁਲਾਏ ਕੈ ਦੇਹੁ ਤਿਸੈ ਸਮਝਾਏ। ਹਮ ਤੁਮ ਮਿਲਤੇ ਸੋ ਕਹੈ ਲੈਹਿ ਬਾਤ ਮਨਾਈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ 10 ਪਾਤਸ਼ਾਹੀਆਂ ਦੀ ਜਾਗਦੀ ਜੋਤ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਸੱਚਖੰਡ ਦਰਬਾਰ ਵਿਖੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ, ਇਹ ਅੰਬਾਲੇ ਦੀ ਧਰਤੀ ਤੇ ਪਾਵਨ ਸਥਾਨ, ਜਿੱਥੇ ਭਾਈ ਜੈਤਾ ਜੀ ਇੱਕ ਰਾਤ ਬਤੀਤ ਕਰ ਸਤਿਗੁਰਾਂ ਦਾ ਸੀਸ ਲੈ ਆਏ, ਰਾਤ ਵਿਸਰਾਮ ਕਰ ਇੱਥੋਂ ਦੀ ਫਿਰ ਅਨੰਦਪੁਰ ਸਾਹਿਬ ਨੂੰ ਚਾਲਾ ਮਾਰ। ਸੋ ਪਾਵਨ ਸਥਾਨਾਂ ਤੇ ਪਹੁੰਚ ਸਤਿਗੁਰਾਂ ਦੇ ਪਾਵਨ ਦਰਬਾਰਾਂ ਦੇ ਜਿੱਥੇ ਦਰਸ਼ਨ ਕਰ ਰਹੇ, ਸਤਿਗੁਰਾਂ ਦੇ ਹਜ਼ੂਰ ਪਾਤਸ਼ਾਹ ਜੀ ਦੀ ਪਵਿੱਤਰ ਬਾਣੀ ਦੇ ਕੀਰਤਨ ਆਪ ਸੰਗਤਾਂ ਸਰਵਣ ਕਰ ਰਹੇ। ਸਮਾਂ ਹੋਇਆ ਗੁਰੂ ਇਤਿਹਾਸ ਦੀ ਪਾਵਨ ਵਿਚਾਰ ਦਾ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਾਵਨ ਜੀਵਨ ਇਤਿਹਾਸ ਆਪ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ ਆਏ, ਬੇਬੇ ਨਾਨਕੀ ਜੀ ਦੇ ਘਰ ਪਹੁੰਚੇ। ਬੇਬੇ ਨਾਨਕੀ ਜੀ ਮਿਲੇ, ਬੜਾ ਪ੍ਰੇਮ ਕੀਤਾ ਹੈ। ਜੋ ਵਸਤਾਂ ਮਾਂ ਨੇ ਧੀ ਵਾਸਤੇ ਭੇਜੀਆਂ, ਉਹ ਵਸਤਾਂ, ਮਠਿਆਈਆਂ, ਪਦਾਰਥ ਨਾਨਕੀ ਜੀਆਂ ਨੂੰ ਬਾਬਾ ਮਹਿਤਾ ਕਾਲੂ ਜੀ ਨੇ ਦਿੱਤੇ। ਇੰਨੇ ਨੂੰ ਭਾਈਆ ਜੈ ਰਾਮ ਜੀ ਵੀ ਆ ਗਏ। ਜਦੋਂ ਆਏ, ਉਹਨਾਂ ਨੇ ਵੇਖਿਆ ਬਾਬਾ ਮਹਿਤਾ ਕਾਲੂ ਜੀ ਨੂੰ, ਉਹ ਮਿਲੇ, ਬੜਾ ਆਦਰ ਕੀਤਾ, ਬੜੇ ਖੁਸ਼ ਹਨ ਬੈਠ। ਤੇ ਬੇਨਤੀ ਕਰਾਂ ਕਿ ਬਾਬਾ ਮਹਿਤਾ ਕਾਲੂ ਜੀ ਪਹਿਲੀ ਵਾਰ ਆਏ ਨੇ ਬੇਬੇ ਨਾਨਕੀ ਜੀ ਦੇ ਘਰ।
ਬੇਬੇ ਜੀ ਦਾ ਹਜੇ ਵਿਆਹ ਜਦੋਂ ਹੋਇਆ, ਪਹਿਲੀ ਵਾਰ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਲੈਣ ਵਾਸਤੇ। ਉਸ ਤੋਂ ਬਾਅਦ ਵਿੱਚ ਹੁਣ ਬਾਬਾ ਨਾਨਕ ਜੀ ਨੂੰ, ਬੇਬੇ ਨਾਨਕੀ ਜੀ ਨੂੰ ਮਿਲਣ ਵਾਸਤੇ ਪਿਤਾ ਜੀ ਆਏ। ਸਤਿਗੁਰਾਂ ਨੂੰ ਮੋਦੀਖਾਨੇ ਤੇ ਮਿਲ ਆਏ, ਨਾਲੇ ਸਮਝਾ ਆਏ, ਡਾਂਟ ਆਏ। ਹੁਣ ਜਦੋਂ ਬੇਬੇ ਜੀ ਦੇ ਘਰ ਆਏ, ਕੁਝ ਸਮਾਂ ਹੋ ਗਿਆ ਬੈਠਿਆਂ ਨੂੰ ਇਕੱਠਿਆਂ, ਤੇ ਫੇਰ ਪਿਤਾ ਜੀ ਕਹਿੰਦੇ ਕਿ ਤੁਹਾਡੇ ਕੋਲ ਨਾਨਕ ਨੂੰ ਮੈਂ ਭੇਜਿਆ, ਪਰ ਤੁਸੀਂ ਉਹਦੀ ਸਾਰ ਨਹੀਂ ਲਈ, ਖਬਰ ਨਹੀਂ ਲਈ। ਤੁਹਾਨੂੰ ਇਹ ਗੱਲ ਤੁਹਾਡੇ ਵਾਸਤੇ ਠੀਕ ਨਹੀਂ ਹੈ। ਤੇ ਉਸ ਵੇਲੇ ਬੇਬੇ ਨਾਨਕੀ ਤੇ ਭਾਈਆ ਜੈ ਰਾਮ ਜੀ ਨੇ ਆਖਿਆ ਵੀ ਗੱਲ ਕੀ ਹੋਈ ਹੈ? ਕਹਿੰਦੇ ਜੋ ਕੁਝ ਕਮਾਇਆ ਸੀ ਉਹ ਸਾਰਾ ਹੀ ਰੋੜ ਦਿੱਤਾ, ਗਵਾ ਦਿੱਤਾ, ਕੁਝ ਵੀ ਪੱਲੇ ਨਹੀਂ ਰੱਖਿਆ। ਹੁਣ ਮੈਂ ਮਿਲ ਕੇ ਆਇਆ ਹਾਂ ਤੇ ਮੈਂ ਆਖਿਆ ਸੀ ਕਿ ਕਾਫੀ ਦੇਰ ਹੋ ਗਈ ਹੈ ਕਾਰ ਕਰਦਿਆਂ, ਜੋ ਕੁਝ ਹੈ ਤੇਰੇ ਕੋਲ ਮਾਇਆ ਧਨ ਇਕੱਠਾ ਹੋਇਆ, ਲਿਆ ਕੋਈ ਮੈਨੂੰ ਵੀ ਦੇ, ਪਹਿਲਾਂ ਮੈਨੂੰ ਵੀ ਪਤਾ ਲੱਗੇ ਮੇਰਾ ਪੁੱਤਰ ਕਮਾਉਣ ਲੱਗ ਗਿਆ। ਤੇ ਕਿਹਾ ਹੈ ਮੈਨੂੰ ਕਿ ਮੇਰੇ ਕੋਲ ਕੌਡੀ ਵੀ ਨਹੀਂ। ਤੇ ਤੁਸੀਂ ਆਪ ਇਹ ਗੱਲ ਦੇਖੋ, ਇੰਨੀ ਦੇਰ ਹੋ ਗਈ ਹੈ ਕੰਮਕਾਰ ਕਰਦੇ ਆ, ਮੋਦੀਖਾਨੇ ਦੀ ਕਾਰ ਚਲਾਉਂਦੇ ਆ, ਤੇ ਹਾਲੇ ਤੱਕ ਜੇ ਇਹਨੇ ਇੰਨਾ ਵੀ ਨਹੀਂ ਕੁਝ ਰੱਖਿਆ ਤੇ ਕੱਲ੍ਹ ਨੂੰ ਜਦੋਂ ਅਸਾਂ ਇਹਦੀ ਸਗਾਈ ਕਰਾਂਗੇ, ਵਿਆਹ ਕਰਾਂਗੇ, ਤੇ ਫੇਰ ਇਹ ਕੱਲ੍ਹ ਨੂੰ ਕੀ ਕਰੇਗਾ? ਤੇ ਉਸ ਵੇਲੇ ਬੇਬੇ ਨਾਨਕੀ ਨੇ ਆਖਿਆ ਕਿ ਪਿਤਾ ਜੀ, ਪਹਿਲਾਂ ਤੇ ਗੁੱਸਾ ਤੁਹਾਡਾ ਤਾਂ ਸੀ ਕਿ ਤੁਹਾਡੀ ਮਾਇਆ ਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗਵਾਇਆ, ਤੁਸੀਂ ਇਹ ਕਹਿੰਦੇ, ਪਰ ਹੁਣ ਤੇ ਉਹ ਆਪਣਾ ਕਮਾ ਰਿਹਾ, ਤੇ ਆਪਣਾ ਕਮਾ ਕੇ ਉਹ ਰੱਖੇ ਚਾਹੇ ਉਜਾੜ ਦੇਵੇ, ਉਹ ਉਹਦੀ ਮਰਜ਼ੀ। ਤੇ ਉਸ ਵੇਲੇ ਕੋਲੋਂ ਫਿਰ ਬੇਬੇ ਨਾਨਕੀ ਆਖਣ ਲੱਗੀ, ਕਹਿੰਦੀ ਕਿ ਮੇਰਾ ਵੀਰ ਨਾਨਕ ਉਹ ਕੋਈ ਚੋਰੀ ਨਹੀਂ ਕਰਦਾ, ਉਹ ਅਯਾਰੀ ਨਹੀਂ ਕਰਦਾ, ਉਹ ਫਕੀਰਾਂ ਨੂੰ ਭੋਜਨ ਕਰਾਉਂਦਾ ਹੈ, ਨੰਗਿਆਂ ਨੂੰ ਬਸਤਰ ਦਿੰਦਾ ਹੈ। ਅੱਜ ਗਰੀਬ ਦੇ ਘਰ ਵਿੱਚ ਜੇ ਚੁੱਲ੍ਹਾ ਬਲਦਾ ਤੇ ਉਹ ਬਾਬੇ ਨਾਨਕ ਦੀ ਕਿਰਪਾ ਦੇ ਨਾਲ, ਤੇ ਧਰਮ ਦੇ ਕਰਮ ਤੋਂ ਰੋਕਣਾ ਵੱਡਾ ਪਾਪ ਹੋਇਆ ਕਰਦਾ ਹੈ। ਤੇ ਜਦੋਂ ਬੇਬੇ ਨਾਨਕੀ ਜੀ ਨੇ ਇਹ ਬਚਨ ਕਹੇ, ਪਿਤਾ ਜੀ ਅੱਗੋਂ ਚੁੱਪ ਕਰ ਗਏ। ਕੁਝ ਸਮਾਂ ਬੈਠੇ, ਮਿਲੇ ਗਿਲੇ, ਲੰਗਰ ਪ੍ਰਸ਼ਾਦ ਛਕਿਆ। ਤੇ ਫੇਰ ਪਿਤਾ ਜੀ ਹੁਣ ਚੱਲਣ ਤੋਂ ਪਹਿਲਾਂ ਆਖਦੇ ਕਿ ਇੰਜ ਕਰਦੇ ਆ, ਜਦੋਂ ਭਾਈਆ ਜੈ ਰਾਮ ਜੀ ਨੇ ਵੀ ਦੱਸਿਆ ਮਹਾਰਾਜ ਦੇ ਰਿਸ਼ਤੇ ਵਾਸਤੇ ਕਿ ਰੰਧਾਵਿਆਂ ਦੇ ਲੱਗੇ ਹੋਏ ਨੇ ਪਟਵਾਰੀ ਮੂਲ ਚੰਦ ਜੀ, ਜਿਨ੍ਹਾਂ ਦੀ ਧੀ ਹੈ, ਖੱਤਰੀ ਪਰਿਵਾਰ ਹੈ ਤੇ ਬੜਾ ਵਧੀਆ ਪਰਿਵਾਰ।
ਤੇ ਉਸ ਵੇਲੇ ਫਿਰ ਪਿਤਾ ਜੀ ਕਹਿੰਦੇ, ਹੁਣ ਤੁਸੀਂ ਇੰਜ ਕਰਿਆ ਜੇ ਕਿ ਜਦੋਂ ਵੀ ਹੁਣ ਲੇਖਾ ਹੋਵੇਗਾ ਨਾ, ਤੇ ਕੁਝ ਕਮਾਇਆ ਰੱਖ ਲਿਆ ਜੇ। ਇਤਿਹਾਸ ਆਪ ਜੀ ਸਰਵਣ ਕਰਨਾ। ਤੇ ਪਿਤਾ ਜੀ ਉਸ ਵੇਲੇ ਆਖਿਆ ਕਿ ਤੁਸੀਂ ਇੰਜ ਕਰੋ, ਬਾਲੇ ਨੂੰ ਬੁਲਾਓ, ਬਾਲੇ ਨੂੰ ਕੋਲ ਬੁਲਾਉਂਦੇ ਆ ਤੇ ਭਾਈ ਬਾਲੇ ਨੂੰ ਸਮਝਾਉਂਦੇ ਆ, ਉਹ ਆਪੇ ਹੀ ਕੋਈ ਨਾ ਕੋਈ ਸਮਝਾਵੇਗਾ ਬਾਬੇ ਨਾਨਕ ਨੂੰ। ਮਿੱਤਰ ਹੈ ਸਤਿਗੁਰਾਂ ਦਾ ਤੇ ਉਹ ਸਮਝਾਵੇਗਾ, ਮਾਇਆ ਰੱਖਣ ਲੱਗ ਜਾਣਗੇ। ਆਓ ਕਰੋ ਇਤਿਹਾਸ ਸਰਵਣ। ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਪਿਤਾ ਜੀ, ਇਹਨਾਂ ਦੇ ਬਚਨ ਬਿਲਾਸ ਭਾਈਆ ਜੈ ਰਾਮ ਜੀ, ਬੇਬੇ ਨਾਨਕੀ ਜੀ ਤੇ ਭਾਈ ਬਾਲਾ ਵੀ ਇੱਥੇ ਆ ਰਿਹਾ ਹੈ। ਸਰਵਣ ਕਰੋ, ਚਿੱਤ ਬਿਰਤੀਆਂ ਨੂੰ ਇਕਾਗਰ ਕਰੋ, ਸਤਿਗੁਰਾਂ ਦੇ ਚਰਨਾਂ ਦਾ ਧਿਆਨ ਕਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਸ ਪਦਨਾ ਛੰਦ। ਜਬ ਕਰ ਲੇਖਾ ਬਦਤ ਵਿਸ਼ੇਖਾ, ਨਹਿ ਘਟ ਜਾਈ ਭਲ ਪੁਨ ਪਾਈ। ਪਿਤਾ ਜੀ ਕਹਿੰਦੇ, ਮੈਨੂੰ ਚਿੰਤਾ ਹੈ, ਜਦੋਂ ਲੇਖਾ ਹੋਵੇਗਾ ਦੌਲਤ ਖਾਂ ਦਾ, ਜੇ ਉੱਥੇ ਕੋਈ ਘਾਟਾ ਪੈ ਗਿਆ ਤੇ ਕੀ ਬਣੇਗਾ? ਇਹ ਕਰਤਾਰਾ ਧਰ ਅਵਤਾਰਾ, ਖਬ ਖਬ ਮਾਹੀ ਨਰ ਤਨ ਨਾਹੀ। ਕੋਲੋਂ ਬੇਬੇ ਨਾਨਕੀ ਜੀ ਬੋਲੇ, ਕਹਿਣ ਲੱਗੇ, ਤੁਸੀਂ ਇਸ ਗੱਲ ਦੀ ਚਿੰਤਾ ਨਾ ਕਰੋ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਪਰਮੇਸ਼ਰ ਨੇ ਆਪ ਅਕਾਲ ਪੁਰਖ ਵਾਹਿਗੁਰੂ ਸੰਸਾਰ ਦੇ ਵਿੱਚ ਆਇਆ ਹੈ। ਇਸ ਭਵ ਦੇ ਵਿੱਚ, ਸੰਸਾਰ ਦੇ ਵਿੱਚ ਭਵ ਕਵਾਂਗੇ, ਅਵਤਾਰ ਧਾਰਿਆ ਹੈ। ਤੇ ਸਰੀਰ ਉਹਨਾਂ ਦਾ ਭਾਵੇਂ ਇਨਸਾਨਾਂ ਵਰਗਾ ਲੱਗਦਾ, ਪਰ ਉਹ ਹੈਣ ਨਹੀਂ। ਆਖੋ ਸਤਨਾਮ ਸ੍ਰੀ। ਉਹ ਆਮ ਸਧਾਰਨ ਇਨਸਾਨ ਨਹੀਂ ਹੈ। ਏਵ ਸੁਨ ਕਾਲੂ ਕਹਿ ਸੁਖ ਫਾਲੂ, ਜਬ ਕਹਿ ਲੇਖਾ ਬਦਤ ਜੇ ਦੇਖਾ। ਫੇਰ ਕੋਲੋਂ ਦੀ ਭਾਈ ਬਾਬਾ ਮਹਿਤਾ ਕਾਲੂ ਜੀ ਬੇਬੇ ਨਾਨਕੀ ਤੇ ਭਾਈਆ ਜੈ ਰਾਮ ਨੂੰ ਕਹਿੰਦੇ, ਹੁਣ ਜਦੋਂ ਵੀ ਲੇਖਾ ਹੋਵੇਗਾ ਨਾ, ਜਦੋਂ ਵੀ ਕੋਈ ਮਾਇਆ ਦਾ ਲੇਖੇ ਦੇ ਵਿੱਚੋਂ ਕੋਈ ਵਾਧਾ ਹੁੰਦਾ ਹੈ, ਤੁਸੀਂ ਇੰਜ ਕਰਿਆ ਜੇ, ਕਰੋ ਉਚਾਈ ਦਰਬ ਗੁਸਾਈ, ਤੁਸੀਂ ਉਹ ਮਾਇਆ ਤੁਸੀਂ ਰੱਖ ਲਿਆ, ਮੇਰਾ ਬਚਨ ਮੰਨੋ, ਉਹ ਮਾਇਆ ਤੁਸੀਂ ਲੈ ਲਿਆ ਜੇ। ਕੱਖ ਲੱਖ ਜਾ ਕੇ ਇੱਕ ਸਮ ਤਾਕੇ, ਅਸ ਬਿਧ ਕੀਜੈ ਤਨ ਜਿਵ ਲੀਜੈ। ਕਹਿਣ ਲੱਗੇ, ਤੁਸੀਂ ਇੰਜ ਕਰਿਆ ਜੇ, ਜਦੋਂ ਲੇਖਾ ਵਧੇਗਾ, ਮਾਇਆ ਦਾ ਵਾਧਾ ਨਿਕਲੇਗਾ ਗੁਰੂ ਨਾਨਕ ਸਾਹਿਬ ਦਾ, ਉਹ ਮਾਇਆ ਰੱਖ ਲਿਆ ਜੇ, ਇਹਨੂੰ ਨਾ ਦਿਆ ਜੇ, ਇਹਦੇ ਵਾਸਤੇ ਕੱਖ ਵੀ ਤੇ ਲੱਖ ਵੀ ਇੱਕ ਸਮਾਨ ਹੈ।
ਦੋਹਰਾ। ਬਾਲੇ ਕੋ ਬੁਲਾਏ ਕੈ ਦੇਹੋ ਤਿਸੈ ਸਮਝਾਏ। ਭਾਈਆ ਜੈ ਰਾਮ ਜੀਆਂ ਨੂੰ ਕਹਿਣ ਲੱਗੇ ਪਿਤਾ, ਕਹਿੰਦੇ ਇੰਜ ਕਰੋ, ਬਾਲੇ ਨੂੰ ਬੁਲਾਓ, ਉਹਨੂੰ ਇਹ ਗੱਲ ਆਪਾਂ ਸਮਝਾਉਂਦੇ ਆ। ਹਮ ਤੁਮ ਮਿਲ ਤਿਹ ਸੋ ਕਹੈ, ਲਹਿ ਬਾਤ ਮਨਾਏ। ਆਪਾਂ, ਤੁਸੀਂ ਵੀ ਤੇ ਮੈਂ ਵੀ ਜਦੋਂ ਰਲ ਕੇ ਕਵਾਂਗੇ, ਆਪਣੀ ਗੱਲ ਮਨਾ ਲਵਾਂਗੇ ਭਾਈ ਬਾਲੇ ਨੂੰ। ਠੰਕਰ ਛੰਦ। ਜੈ ਰਾਮ ਬੋਲ ਤਤਕਾਲਾ, ਭਟ ਦਾਸ ਬੁਲਾਇਓ ਬਾਲਾ। ਭਾਈਆ ਜੈ ਰਾਮ ਜੀ ਨੇ ਇੱਕ ਆਪਣਾ ਨੌਕਰ ਸੱਦਿਆ ਹੈ, ਦਾਸ ਨੂੰ ਭੇਜਣਾ ਕੀਤਾ, ਆਖਿਆ ਬਾਲੇ ਨੂੰ ਬੁਲਾ ਕੇ ਲਿਆਓ ਹੱਟ ਤੋਂ, ਮੋਦੀਖਾਨੇ ਤੋਂ। ਜਬ ਬੈਸਿਓ ਬਚਨ ਬਖਾਨੇ, ਤੁਮ ਨਾਨਕ ਮੀਤ ਸੁਜਾਨੇ। ਤੇ ਜਦੋਂ ਭਾਈ ਬਾਲਾ ਜੀ ਆ ਗਏ, ਭਾਈ ਬਾਲੇ ਨੂੰ ਸਾਹਮਣੇ ਬਿਠਾ ਲਏ ਤੇ ਉਸ ਵੇਲੇ ਪਿਤਾ ਜੀ ਕਹਿ ਰਹੇ, ਕਹਿੰਦੇ ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਿਆਰੇ ਮਿੱਤਰ ਹੋ। ਹਉ ਤੁਮ ਕੋ ਜਾਨਤ ਐਸੇ, ਸੁਤ ਨਾਨਕ ਹੈ ਮਮ ਜੈਸੇ। ਮੈਂ ਤੈਨੂੰ ਇਸ ਤਰ੍ਹਾਂ ਜਾਣਦਾ ਹਾਂ, ਪਿਤਾ ਜੀ ਕਹਿ, ਕਿ ਜਿਵੇਂ ਮੇਰੇ ਵਾਸਤੇ ਨਾਨਕ ਹੈ ਤੇ ਜਿਹੋ ਜਿਹਾ ਤੂੰ ਹੈ, ਤੇ ਮੈਂ ਤੈਨੂੰ ਆਪਣਾ ਪੁੱਤਰ ਨਾਨਕ ਦੀ ਤਰ੍ਹਾਂ ਜਾਣਦਾ ਹਾਂ। ਕਰ ਤਾ ਕੀ ਅਬ ਰਖਵਾਰੀ, ਧਨ ਬਿਰਥਾ ਦੇ ਨ ਡਾਰੀ। ਤੇ ਤੂੰ ਇਸ ਤਰ੍ਹਾਂ ਹੁਣ ਇੱਕ ਕੰਮ ਕਰ, ਗੁਰੂ ਨਾਨਕ ਸਾਹਿਬ ਦੀ ਰਾਖੀ ਕਰ। ਐਵੇਂ ਵਿਅਰਥ ਧਨ ਜਿਹੜਾ ਹੈ ਉਹ ਅਜ਼ਾਈਂ ਗਵਾਉਂਦੇ ਨੇ, ਉਹ ਨਾ ਦੇਣ ਕਿਸੇ ਨੂੰ। ਸੁਨ ਕਾਲੂ ਤੇ ਦੇਹ ਕਾਲਾ, ਰਿਸ ਈਖਰ ਕਰ ਤਹਿ ਬਾਲਾ। ਭਾਈ ਬਾਲੇ ਨੂੰ ਜਦੋਂ ਪਿਤਾ ਜੀਆਂ ਨੇ ਇਹ ਬਚਨ ਆਖਿਆ ਨਾ, ਤੇ ਉਸ ਵੇਲੇ ਭਾਈ ਬਾਲਾ ਖਿਝ ਜਿਹਾ ਗਿਆ, ਥੋੜਾ ਜਿਹਾ ਗੁੱਸਾ ਜਿਹਾ ਮਨ ਵਿੱਚ ਆਇਆ ਤੇ ਗੁੱਸੇ ਦੇ ਵਿੱਚ ਭਾਈ ਬਾਲਾ ਕੁਝ ਆਖ ਰਿਹਾ ਹੈ। ਹਮ ਲੋਭ ਨਹੀਂ ਮਨ ਰਾਈ, ਕਿਉ ਮਹਿਤਾ ਜੀ ਭਰਮਾਈ। ਭਾਈ ਬਾਲਾ ਕਹਿੰਦਾ, ਮਹਿਤਾ ਜੀ, ਮਹਿਤਾ, ਬਾਬਾ ਮਹਿਤਾ ਕਾਲੂ ਕਹਿੰਦਾ, ਬੇਨਤੀ ਸੁਣੋ ਮੇਰੀ, ਸਾਨੂੰ ਰਾਈ ਭਰ ਵੀ ਮੈਨੂੰ ਮਾਇਆ ਦਾ ਲੋਭ ਨਹੀਂ ਹੈ, ਤੇ ਤੁਸੀਂ ਮੈਨੂੰ ਇਹੋ ਜਿਹੇ ਬਚਨ ਕਹਿ ਕੇ ਕਿਉਂ ਭਰਮਾਉਣ ਲੱਗੇ ਹੋ? ਨਹਿ ਲਾਲਸ ਹੈ ਕੁਛ ਅਸਨਾ, ਨਹਿ ਕਰਤ ਫਜ਼ੂਲੀ ਬਸਨਾ। ਕਹਿੰਦੇ ਨਾ ਮੈਨੂੰ ਕੋਈ ਬਹੁਤਾ ਖਾਣ ਦੀ ਵਧੀਆ ਇੱਛਾ ਹੀ ਹੈ ਮਨ ਵਿੱਚ, ਤੇ ਕੋਈ ਐਵੇਂ ਫਜ਼ੂਲ ਮੈਂ ਮਾਇਆ ਕੱਪੜਿਆਂ ਤੇ ਵੀ ਨਹੀਂ ਕਦੇ ਲਾਈ, ਸਿੱਧੇ ਸਿੰਪਲ ਜਿਹਾ ਮੈਂ ਰਹਿੰਦਾ ਹਾਂ, ਮੈਨੂੰ ਕਿਸੇ ਚੀਜ਼ ਦੀ ਖਾਹਿਸ਼ ਨਹੀਂ ਹੈ। ਪਰਮੇਸ਼ਰ ਨਾਨਕ ਰੂਪਾ, ਉਪਕਾਰੀ ਸੰਤ ਅਨੂਪਾ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ, ਉਹ ਤੇ ਉਪਕਾਰੀ ਪਰਮੇਸ਼ਰ ਆਪ ਪਾਇਆ ਹੈ।
ਕਹਿਣ ਲੱਗੇ, ਪਰਮੇਸ਼ਰ ਨਾਨਕ ਰੂਪਾ, ਉਹ ਪਰਮੇਸ਼ਰ ਨੇ, ਉਹ ਅਕਾਲ ਪੁਰਖ ਹੈ, ਉਪਕਾਰੀ ਸੰਤ ਅਨੂਪਾ, ਆਪਣੇ ਸੰਤਾਂ ਦੇ ਉੱਤੇ ਵੱਡਾ ਪਰਉਪਕਾਰ ਕਰਨ ਆਏ, ਉਹਨਾਂ ਨੂੰ ਦਰਸ਼ਨ ਦਿਦਾਰੇ ਦੇਣ ਵਾਸਤੇ, ਉਹਨਾਂ ਦੀਆਂ ਲੋੜਾਂ ਪੂਰੀਆਂ, ਉਹਨਾਂ ਦੀਆਂ ਭੁੱਖਾਂ ਦੀ ਪੂਰਤੀ ਕਰਨ ਵਾਸਤੇ ਫਕੀਰਾਂ ਨੂੰ ਵੰਡ ਰਹੇ ਨੇ। ਇਸ ਸੰਗਤ ਹੋਤ ਉਧਾਰੋ। ਭਾਈ ਬਾਲਾ ਕਹਿੰਦਾ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸੰਗਤ ਕਰਨ ਦੇ ਨਾਲ ਉਧਾਰ ਹੋ ਜਾਂਦਾ ਹੈ। ਮੈਂ ਤਾਂ ਮਹਾਰਾਜ ਦੇ ਪਾਸ ਰਹਿੰਦਾ ਹਾਂ, ਮੇਰਾ ਜੀਵਨ ਸਫਲ ਹੋ ਜਾਵੇ। ਮਨ ਸਰਬ ਰਹੈ ਸਰਧਾ ਧਰ। ਤੇ ਕਹਿਣ ਲੱਗੇ, ਆਹ ਮਨ ਦੀ ਮੇਰੀ ਸ਼ਰਧਾ, ਜਿਹਦੇ ਕਰਕੇ ਮੈਂ ਮਹਾਰਾਜ ਦੀ ਸੰਗਤ ਕਰ ਰਿਹਾ, ਉਹਨਾਂ ਦੀ ਸੇਵਾ ਵਿੱਚ ਹਾਂ। ਹਮ ਪਾਏ ਦੁਰਲਭ ਦੇਹਾ, ਭਵ ਤਾਰੋ ਕਾਰਜ ਏਹਾ। ਆ ਦੁਰਲਭ ਦੇਹ ਸਾਨੂੰ ਮਿਲੀ ਹੈ, ਜਿਹੜੀ ਸਰੀਰ ਜਿਹੜਾ ਹੈ ਇਹ 84 ਲੱਖ ਜੂਨੀ ਤੋਂ ਬਾਅਦ ਮਿਲਦਾ, ਦੁਰਲਭ ਦੇਹੀ ਹੈ। ਤੇ ਮੈਂ ਚਾਹੁੰਦਾ ਹਾਂ ਮੈਂ ਆਹ ਕਾਰਜ ਜਿਹੜਾ ਹੈ ਆ ਗੁਰੂ ਸਾਹਿਬ ਮਹਾਰਾਜ ਦੀ ਸੰਗਤ ਵਿੱਚ, ਪਾਤਸ਼ਾਹ ਦੀ ਸੇਵਾ ਵਿੱਚ ਰਹਿ ਕੇ ਤੇ ਆਪਣਾ ਹੀ ਸਰੀਰ ਸਫਲ ਕਰ ਲਵਾਂ। ਸੁਨ ਮਹਿਤਾ ਤੁਝ ਧਨ ਚਾਹਾ, ਰਹੋ ਨਾਨਕ ਸੁਤ ਕੇ ਪਾਹਾ। ਭਾਈ ਬਾਲਾ ਕਹਿੰਦਾ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਕੋਲ ਰਹਿ ਲਓ ਤੁਸੀਂ। ਮਹਿਤਾ ਜੀ, ਜੇ ਤੁਹਾਨੂੰ ਮਾਇਆ ਦੀ ਚਾਹ ਹੈ ਨਾ, ਮਾਇਆ ਰੱਖਣ ਦੀ, ਤੁਸੀਂ ਆਪ ਰਹੋ ਆਪਣੇ ਪੁੱਤਰ ਦੇ ਕੋਲ। ਮਨ ਇੱਛਾ ਉਰ ਮਹਿ ਏਹੀ, ਨਹਿ ਆਇਸ ਮੇਟਤ ਕੇਹੀ। ਤੇ ਭਾਈ ਬਾਲਾ ਕਹਿੰਦਾ, ਮੇਰੇ ਮਨ ਦੇ ਵਿੱਚ ਸਦਾ ਹੀ ਇਹ ਇੱਛਾ ਹੈ, ਜੋ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਬੋਲ ਬਚਨ, ਜੋ ਹੁਕਮ ਮੈਨੂੰ ਹੁੰਦਾ ਹੈ, ਮੈਂ ਉਵੇਂ ਹੀ ਕਰਦਾ ਹਾਂ। ਮੈਂ ਕਦੇ ਮਹਾਰਾਜ ਦੇ ਬਚਨ ਨਾ ਮੇਟੇ ਤੇ ਨਾ ਜ਼ਿੰਦਗੀ ਭਰ ਮੇਟਾਂਗਾ। ਕਛ ਦਰਬ ਨ ਪੀਹਾ ਮੇਰੇ, ਜੇ ਮਨ ਮਹਿ ਲਾਲਸ ਤੇਰੇ। ਮੇਰੇ ਮਨ ਦੇ ਵਿੱਚ ਮਾਇਆ ਦੀ ਕੋਈ ਤਾਂਘ ਨਹੀਂ, ਕੋਈ ਲਾਲਸਾ ਨਹੀਂ ਹੈ, ਮੈਨੂੰ ਨਹੀਂ ਚਾਹੀਦੀ ਮਾਇਆ। ਮੇਰੇ ਵਾਸਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਸੰਗਤ ਹੀ ਸਾਰਾ ਕੁਝ। ਮੈਂ ਤੇ ਆਪਣਾ ਜਨਮ ਸਫਲ ਕਰਨ ਵਾਸਤੇ ਪਾਤਸ਼ਾਹ ਦੇ ਕੋਲ ਆਇਆ ਹਾਂ। ਰਹੋ ਨਾਨਕ ਸੁਤ ਕੇ ਪਾਸੂ, ਲੈ ਆਵੋ ਇਹਾ ਅਵਾਸੂ। ਤੁਸੀਂ ਇੰਜ ਕਰੋ ਖਾਂ ਬਈ ਤੁਸੀਂ ਗੁਰੂ ਨਾਨਕ ਸਾਹਿਬ ਕੋਲ ਇੱਥੇ ਹੀ ਲੈ ਆਓ ਘਰ ਆਪਣਾ, ਤੁਸੀਂ ਇੱਥੇ ਹੀ ਆ ਜਾਓ ਪੱਕੇ ਤੌਰ ਤੇ। ਜੋ ਖਰਚੈ ਤੇ ਬਦ ਨਾਨਕ ਜਾਵੈ, ਰਹੋ ਲੇਵਤ ਜੋ ਘਰ ਆਵੈ। ਤੇ ਜਦੋਂ ਵੀ ਲੇਖਾ ਹੋਇਆ ਕਰੇਗਾ, ਜਦੋਂ ਵੀ ਕਿਤੋਂ ਮਾਇਆ ਆਇਆ ਕਰੇਗੀ, ਵਾਧਾ ਗੁਰੂ ਨਾਨਕ ਸਾਹਿਬ ਦਾ ਹੋਇਆ ਕਰੇਗਾ, ਜਦੋਂ ਵੀ ਕੋਈ ਲਾਭ ਹੋਵੇਗਾ ਉਹ ਤੁਸੀਂ ਲੈ ਲਿਆ ਕਰਿਓ, ਤੁਸੀਂ ਇੱਥੇ ਹੀ ਆ ਜਾਓ। ਬਿਤ ਹੋਏ ਨਾ ਹਮਰੇ ਜਾਵੈ।
ਲੇਹੁ ਸੁਆਮੀ ਉਹ ਸੁਆਮੀ ਹਮ ਤਿਸ ਦਾਸਾ। ਤੇ ਭਾਈ ਬਾਲਾ ਉਸ ਵੇਲੇ ਕਹਿੰਦਾ ਵੀ ਆਹ ਜਿਹੜਾ ਕੰਮ ਹੈ ਨਾ, ਤੁਸੀਂ ਕਹਿੰਦੇ ਹੋ ਵਿੱਤ ਹੋਏ ਨਾ ਹਮਰੇ ਪਾਸਾ, ਮਾਇਆ ਸਾਡੇ ਕੋਲੋਂ ਨਹੀਂ ਇਕੱਠੀ ਹੋਣੀ। ਉਹ ਸੁਆਮੀ ਨੇ, ਮੈਂ ਉਹਨਾਂ ਦਾ ਦਾਸ ਹਾਂ, ਜੋ ਮਹਾਰਾਜ ਕਹਿੰਦੇ ਨੇ ਉਹੀ ਮੈਂ ਕਰਦਾ ਹਾਂ। ਧਨ ਇਕੱਠੋ ਕਿਉ ਬਨ ਆਈ, ਤੇ ਆਏ ਸਮੇਟ ਨਾ ਜਾਈ। ਤੇ ਦੱਸੋ ਖਾਂ, ਮੈਂ ਕਿਵੇਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਦਾ ਹੁਕਮ ਮੇਟ ਕੇ ਤੇ ਮਾਇਆ ਇਕੱਠੀ ਕਰਨ ਲੱਗ ਜਾਵਾਂ? ਕਦੇ ਨਹੀਂ ਹੋ ਸਕਦਾ। ਸੁਨ ਬੋਲਿਓ ਤਬ ਜੈ ਰਾਮਾ, ਸੁਨ ਮਹਿਤਾ ਜੀ ਇਹ ਨਿਹਕਾਮਾ। ਤੇ ਉਸ ਵੇਲੇ ਕੋਲੋਂ ਭਾਈ ਦਾ ਜੈ ਰਾਮ ਜੀ ਕਹਿਣ ਲੱਗੇ, ਪਿਤਾ ਜੀ ਆ ਜਿਹੜਾ ਹੈ ਨਾ ਭਾਈ ਬਾਲਾ, ਇਹਨੂੰ ਕੋਈ ਵੀ ਇੱਛਾ ਨਹੀਂ, ਕੋਈ ਵੀ ਕਾਮਨਾ ਨਹੀਂ ਹੈ, ਇੱਥੇ ਵੀ ਲੰਗਰ ਛਕਦਾ ਹੈ, ਜੋ ਦੇ ਦਈਏ ਉਹ ਛਕ ਲੈਂਦਾ, ਕਦੇ ਮਨ ਵਿੱਚ ਕੈਸੀ ਇੱਛਾ ਨਹੀਂ ਕਰਦਾ, ਇਹਨਾਂ ਨੂੰ ਕਿਸੇ ਤਰ੍ਹਾਂ ਦੀ ਚਾਹਨਾ ਨਹੀਂ ਹੈ। ਸਭ ਬਾਲੇ ਸਾਚ ਬਖਾਨੀ, ਸਤ ਜਾਨੋ ਨਿਜ ਮਨ ਮਾਨੀ। ਤੇ ਜੋ ਬਚਨ ਭਾਈ ਬਾਲੇ ਨੇ ਆਖੇ ਨੇ, ਉਹਨੂੰ ਸੱਚ ਜਾਣ ਲਓ। ਜੋ ਇਹਦੇ ਆਪਣੇ ਮਨ ਦੀ ਆ ਵੀ ਮੈਂ ਮਾਇਆ ਨਹੀਂ ਰੱਖਦਾ, ਉਹ ਵੀ ਹੈ, ਤੇ ਜੋ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਪਾਤਸ਼ਾਹ ਦਾ ਜਸ ਕਰ ਰਿਹਾ ਉਹ ਵੀ ਜਾਣ ਲਿਆ ਜੇ। ਨਹਿ ਕੀਜੈ ਔਰ ਮੈਂ ਰੋਸੂ, ਕਛ ਬਾਲੇ ਕੋ ਨਾ ਦੋਸ਼ੂ। ਤੁਸੀਂ ਐਵੇਂ ਰੋਸ ਨਾ, ਗੁੱਸਾ ਨਾ ਕਰਿਆ ਜੇ ਮਨ ਵਿੱਚ, ਇਹਦੇ ਚ ਬਾਲੇ ਦਾ ਕੋਈ ਦੋਸ਼ ਨਹੀਂ ਹੈ। ਜਬ ਹੋਵੈ ਨਾਨਕ ਵਿਆਹ, ਨਹਿ ਖੋਵੈ ਧਨ ਨਿਤ ਚਾਹਾ। ਕਹਿਣ ਲੱਗੇ ਤੁਸੀਂ ਇੰਜ ਆਪਾਂ ਕਰਦੇ ਆ, ਗੁਰੂ ਨਾਨਕ ਸਾਹਿਬ ਮਹਾਰਾਜ ਦਾ ਵੇਖੋ ਤਾਂ ਹੁਣ ਜਦੋਂ ਵਿਆਹ ਹੋ ਗਿਆ, ਮਹਾਰਾਜ ਦਾ ਵਿਵਾਹ ਹੋ ਗਿਆ, ਤੇ ਆਪੇ ਮਾਇਆ ਦਾ ਧਿਆਨ ਲੱਗ ਜਾਏਗਾ, ਘਰ ਦੇ ਵਿੱਚ ਗ੍ਰਹਿਸਤੀ ਦੇ ਵਿੱਚ ਪੈਣਗੇ, ਆਪੇ ਮਾਇਆ ਆਪਣੀ ਰੱਖਣਗੇ। ਬੁਲਵਾਵੋ ਹੋਏ ਸਗਾਈ, ਚਿਤ ਚਿੰਤਾ ਕਰੋ ਨਾ ਕਾਈ। ਮੈਂ ਆਪ ਜੀ ਨੂੰ ਬੁਲਾਉਣਾ, ਬਸ ਛੇਤੀ ਬੁਲਾਵਾਂਗਾ। ਆਪਾਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸਗਾਈ ਕਰਦੇ ਹਾਂ। ਦੀਏ ਮੋਹ ਤਬੈ ਜੋ ਹੋ ਜਾਈ, ਨਹਿ ਖੋਵਹਿ ਦਰਬ ਅਜਾਈ। ਜਦੋਂ ਫਿਰ ਮਹਾਰਾਜ ਗੁਰੂ ਨਾਨਕ ਸਾਹਿਬ ਦਾ ਵਿਵਾਹ ਹੋ ਜਾਏਗਾ, ਕਹਿਣ ਲੱਗੇ ਫੇਰ ਪਰਿਵਾਰ ਵਾਲੇ ਹੋ ਜਾਣਗੇ, ਘਰ ਪਤਨੀ ਹੋ ਜਾਏਗੀ। ਜਦੋਂ ਉਹ ਮੰਗੇਗੀ ਹੁਣ ਘਰ ਪਰਿਵਾਰ ਦੇ ਵਿੱਚ, ਗ੍ਰਹਿਸਤੀ ਦੇ ਵਿੱਚ ਜਿਹੜੀਆਂ ਲੋੜਾਂ ਨੇ ਘਰ ਦੀਆਂ ਮਾਇਆ ਨਾਲ ਹੀ ਪੂਰੀਆਂ ਹੋਣੀ, ਫੇਰ ਵੇਖਿਆ ਜੇ ਆਪਣੇ ਆਪ ਘਰ ਦਾ ਮੋਹ ਪੈ ਜਾਏਗਾ, ਫੇਰ ਨਹੀਂ ਮਾਇਆ ਗਵਾਉਣਗੇ। ਸੁਨ ਬਾਲਾ ਤਹਾਂ ਸਿਧਾਇਆ, ਜਹ ਨਾਨਕ ਹਾਟ ਸੁਹਾਇਆ। ਭਾਈ ਬਾਲਾ ਜੀ ਆਪਣੇ ਬਚਨ ਵਿਲਾਸ ਕਰਕੇ ਤੇ ਨਾਲ ਦੀ ਨਾਲ ਹੀ ਕਹਿੰਦੇ ਉੱਥੋਂ ਦੀ ਚਲੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਹੱਟ ਚਲਾ ਰਹੇ ਨੇ। ਤਬ ਕਾਲੂ ਕੋ ਇੱਕ ਕਾਲਾ, ਬੀਤਾਇਓ ਤਨੀਆਂ ਸਾਲਾ। ਕਹਿੰਦੇ ਬਾਬਾ ਮਹਿਤਾ ਕਾਲੂ ਜੀ ਕੁਝ ਕੁ ਸਮਾਂ ਬੇਬੇ ਨਾਨਕੀ ਦੇ ਘਰ ਇਹਨਾਂ ਦੇ ਨਾਲ ਬੈਠ ਬਤੀਤ ਕੀਤਾ। ਚੱਲਨੇ ਕੀ ਕੀਨੀ ਤਿਆਰੀ, ਸਮਝਾਵਤ ਬਹੁ ਪ੍ਰਕਾਰੀ। ਚੱਲਣ ਲੱਗੇ ਨੇ ਪਿਤਾ ਜੀ ਘਰ ਵਾਪਸ ਤਲਵੰਡੀ, ਤੇ ਚੱਲਣ ਤੋਂ ਪਹਿਲਾਂ ਕਹਿੰਦੇ ਸਮਝਾਉਂਦੇ ਹਨ, ਸੁਤ ਹੋਏ ਸਗਾਈ ਤੇਰੀ, ਅਬ ਤੂਰਨ ਨਹਿ ਕਛ ਦੇਰੀ। ਮਹਾਰਾਜ ਨੂੰ ਸਮਝਾ ਰਹੇ ਪਿਤਾ ਜੀ। ਸਤਿਗੁਰਾਂ ਦੇ ਕੋਲ ਹੱਟ ਤੇ ਆਏ ਨਾ, ਮਿਲ ਕੇ ਘਰੋਂ ਲੰਘਦੇ ਤੇ ਕਹਿੰਦੇ ਹੁਣ ਛੇਤੀ ਤੇਰੀ ਸਗਾਈ ਹੋਣੀ ਹੈ, ਰਿਸ਼ਤਾ ਕਰਨਾ, ਤੇ ਹੁਣ ਸਮਝ ਕੇ ਚੱਲਿਆ ਜੇ। ਕਰ ਇਕੱਠੋ ਖਰਚ ਸਗਾਈ, ਤਜ ਆਗਲ ਰੀਤ ਬਿਜਾਈ। ਤੇ ਜਿਹੜਾ ਅੱਗੇ ਪਹਿਲਾਂ ਐਵੇਂ ਅਜਾਈਂ ਦਰਬ ਗਵਾਇਆ ਹੈ, ਹੁਣ ਨਾ ਵੇਖਿਆ ਜੇ, ਉਹ ਰੀਤ ਛੱਡ ਦਿਓ। ਹੁਣ ਇਸ ਤਰ੍ਹਾਂ ਕਰੋ, ਮਾਇਆ ਇਕੱਠੀ ਕਰੋ, ਤੁਹਾਡਾ ਰਿਸ਼ਤਾ ਕਰੀਏ, ਵਿਆਹ ਕਰੀਏ। ਮਿਲ ਤਨਜਾ ਤਨਜਾ ਪਤ ਕੋ, ਬਹੁ ਚਲਨ ਸਮੈ ਕਰ ਹਿਤ ਕੋ। ਇਧਰ ਬੇਬੇ ਨਾਨਕੀ ਭਾਈਆ ਜੈ ਰਾਮ ਜੀ ਨੂੰ ਮਿਲ ਕਰਕੇ ਮਹਾਰਾਜ ਪ੍ਰੇਮ ਕਰ ਸਤਿਗੁਰਾਂ ਨੂੰ, ਮਿਲ ਨਾਨਕ ਸੋ ਪੁਨ ਬਾਲਾ, ਬਚ ਹਿਤ ਸੋ ਕਹਿ ਕਰ ਚਾਲਾ। ਬੜੇ ਪ੍ਰੇਮ ਦੇ ਨਾਲ ਭਾਈ ਬਾਲੇ ਨੂੰ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਚੱਲਣ ਤੋਂ ਪਹਿਲਾਂ ਸਮਝਾ ਕਰਕੇ ਪਿਤਾ ਜੀ ਚੱਲੇ ਹਨ। ਨਿਜ ਕਾਲੂ ਭਵਨ ਸਿਧਾਇਆ, ਪੁਨ ਨਾਨਕ ਕਾਰ ਚਲਾਇਆ। ਪਿਤਾ ਜੀ ਤਲਵੰਡੀ ਪਹੁੰਚ ਗਏ ਘਰ ਨੂੰ, ਚਲੇ ਗਏ ਵਾਪਸ ਸੁਲਤਾਨਪੁਰ ਤੋਂ। ਇਧਰ ਮਹਾਰਾਜ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਕਾਰ ਚੱਲਦੀ ਸੀ ਸੇਵਾ ਦੀ, ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੈਠੇ ਤੇਰਾ ਤੇਰਾ ਤੋਲ ਰਹੇ ਨੇ। ਹੈ ਰੀਤ ਪੂਰਬਲ ਜੈਸੀ, ਸਭ ਵਰਤਹਿ ਨਾਨਕ ਤੈਸੀ। ਜਿਵੇਂ ਦੀ ਰੀਤ ਪਹਿਲਾਂ ਸੀ, ਕੋਈ ਆਇਆ ਮਾਇਆ ਹੈ ਨਹੀਂ ਹੈ ਦੇ ਦੇਣਾ ਹੈ, ਖਾਲੀ ਨਹੀਂ ਕੋਈ ਜਾਂਦਾ। ਪਾਤਸ਼ਾਹ ਦਾ ਵੱਡਾ ਜਸ ਹੋ ਰਿਹਾ ਹੈ। ਦੇ ਅਸਨ ਬਸਨ ਸਭ ਤਾਈ, ਕਰ ਛੂਛਾ ਕੋ ਨਾ ਪਠਾਈ। ਕਹਿੰਦੇ ਸਾਰਿਆਂ ਨੂੰ ਹੀ ਆਸਨ ਦਿੰਦੇ ਨੇ। ਆਸਨ ਕਵਾਂਗੇ ਭੋਜਨ, ਤਰ੍ਹਾਂ ਤਰ੍ਹਾਂ ਦੇ ਪਦਾਰਥ, ਕਣਕ, ਆਟਾ, ਚੌਲ, ਦਾਲ, ਤਰ੍ਹਾਂ ਤਰ੍ਹਾਂ ਦੇ ਮਹਾਰਾਜ ਦੇ ਪਦਾਰਥ ਮੋਦੀਖਾਨੇ ਵਿੱਚ ਭਰੇ ਪਏ। ਬਸਤਰਾਂ ਦੇ ਅੰਬਾਰ ਲੱਗੇ ਹੋਏ ਨੇ। ਜਿਹੜਾ ਵੀ ਕੋਈ ਆਉਂਦਾ ਹੈ, ਕਹਿੰਦੇ ਨੰਗੇ ਨੂੰ ਬਸਤਰ ਕਿਸੇ ਨੂੰ ਦਿੰਦੇ ਨੇ, ਕਿਸੇ ਨੂੰ ਮਹਾਰਾਜ ਭੋਜਨ ਦਿੰਦੇ ਹਨ। ਘਰ ਛੂਛਾ ਕੋ ਨਾ ਪਠਾਈ, ਖਾਲੀ ਹੱਥ ਨਹੀਂ ਕੋਈ ਜਾਂਦਾ ਘਰ। ਜਿਹੜਾ ਵੀ ਕੋਈ ਲੰਘਦਾ ਵੀ ਆ ਗਿਆ ਨਾ, ਉਹ ਵੀ ਮਹਾਰਾਜ ਦੇ ਦਰ ਤੋਂ ਲੈ ਕੇ ਜਾਂਦਾ ਹੈ। ਪੁਰ ਪਸਰੇ ਕੇਰ ਤਨੂਰੀ, ਨਰ ਨਾਰਨ ਘਰ ਘਰ ਪੂਰੀ। ਸਾਰੇ ਕਿਤੇ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਜਸ ਪਸਰ ਗਿਆ। ਘਰ ਘਰ ਦੇ ਵਿੱਚ ਮਹਾਰਾਜ ਦੀਆਂ ਵਡਿਆਈਆਂ ਹੋ ਰਹੀਆਂ ਹੈ। ਕਹਿ ਪਾਤ ਮਰਾਲਨ ਭੂਲੀ, ਕਲ ਮਾਲਤੀ ਫੂਲੀ। ਕਵੀ ਜੀ ਕਹਿੰਦੇ, ਮਾਨੋ ਕਿ ਜਿਵੇਂ ਕੋਈ ਹੰਸਾਂ ਦੀ ਡਾਰ ਰਾਹ ਭੁੱਲ ਗਈ ਹੋਵੇ, ਜਿਵੇਂ ਮਾਲਤੀ ਭੁੱਲੀ ਪਈ ਹੋਵੇ। ਜਿਉ ਸੁਰਤਰ ਅਨਿਕ ਉਦਾਰਾ, ਤਿਉ ਦੇਤ ਨ ਹੋਤ ਅਵਾਰਾ। ਜਿਵੇਂ ਮਾਨੋ ਕਿ ਕਲਪ ਬ੍ਰਿਛ ਦਾ ਵੱਡਾ ਵਿਸਥਾਰ ਹੋ ਗਿਆ ਹੈ। ਤੇ ਐਵੇਂ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਵੱਡੀਆਂ ਰਹਿਮਤਾਂ ਵਰਤਾ ਰਹੇ। ਕਹਿੰਦੇ ਉਦਾਰ ਦਿਲ ਹੋ ਕਰਕੇ ਲੋਕਾਈ ਦੀ ਸੇਵਾ ਦੇ ਵਿੱਚ ਲੱਗੇ ਨੇ। ਨਿਤ ਘੂਰ ਫਕੀਰਨ ਫੀਰਾ, ਦੇ ਹਰ ਕਹਿ ਦੇ ਅਧੀਰਾ। ਤੇ ਨਿਤ ਹੀ ਮਹਾਰਾਜ ਗਰੀਬਾਂ ਨੂੰ, ਫਕੀਰਾਂ ਨੂੰ, ਲੋੜਵੰਦਾਂ ਨੂੰ ਮਹਾਰਾਜ ਦੇ ਰਹੇ ਨੇ, ਰਾਸ਼ਨ ਦੇ ਰਹੇ, ਬਸਤਰ ਦੇ ਰਹੇ, ਤੇ ਘਰ ਘਰ ਦੇ ਵਿੱਚ ਮਹਾਰਾਜ ਦੀਆਂ ਵਡਿਆਈਆਂ ਹੋ ਰਹੀਆਂ। ਜਿਹੜਾ ਵੀ ਕੋਈ ਸੱਜਣ ਮਿੱਤਰ ਆਉਂਦਾ ਹੈ, ਕੋਈ ਫਕੀਰ ਸਾਧੂ ਆਉਂਦਾ, ਪ੍ਰਸੰਨ ਹੋ ਕੇ ਜਾਂਦਾ ਹੈ। ਦੋਹਰਾ। ਕਿਤਕ ਕਾਲ ਬੀਤਤ ਭਇਓ, ਤਬ ਹੈ ਪਿਸਨ ਇਕ ਆਏ। ਇਸ ਤਰ੍ਹਾਂ ਗੁਰੂ ਪਿਆਰਿਓ, ਜਦੋਂ ਕਹਿੰਦੇ ਬਈ ਕੁਝ ਕੁ ਸਮਾਂ ਬਤੀਤ ਹੋਇਆ ਮਹਾਰਾਜ ਨੂੰ ਇਸ ਤਰ੍ਹਾਂ ਮੋਦੀਖਾਨੇ ਦੀ ਕਾਰ ਕਰਦੇ ਆ, ਤੇ ਇੱਕ ਚੁਗਲਖੋਰ ਆਇਆ ਹੈ। ਦੂਤੀ ਕਰੀ ਜੈ ਰਾਮ ਪੈ, ਸਦਨ ਇਕੰਤ ਵਸਾਏ। ਉਹਨੇ ਕੀ ਕੀਤਾ ਵੀ ਮੌਕਾ ਤਾੜ ਕੇ ਨਾ ਭਾਈਆ ਜੈ ਰਾਮ ਜੀਆਂ ਨੂੰ ਆਪਣੇ ਘਰ ਬਿਠਾ ਲਿਆ। ਘਰ ਬਿਠਾ ਕੇ ਆਪਣੇ ਤੇ ਭਾਈਆ ਜੈ ਰਾਮ ਜੀਆਂ ਨੂੰ ਉਸ ਵੇਲੇ ਉਸ ਚੁਗਲਖੋਰ ਨੇ ਇੱਕ ਚੁਗਲੀ ਕੀਤੀ ਹੈ। ਤੇ ਚੁਗਲੀ ਕੀ ਕੀਤੀ ਹੈ? ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ। ਤੇ ਜਿਸ ਚੁਗਲੀ ਨੂੰ ਲੈ ਕਰਕੇ ਭਾਈਆ ਜੈ ਰਾਮ ਜੀ ਬਚਨ ਸੁਣਿਆ ਜਦੋਂ, ਇਹ ਕੱਲ੍ਹ ਨੂੰ ਇਤਿਹਾਸ ਸਰਵਣ ਆਪ ਜੀ ਨੇ ਕਰਨਾ ਹੈ। ਜਾ ਕੇ ਘਰ ਬੇਬੇ ਨਾਨਕੀ ਜੀ ਨੂੰ ਕਿਹਾ। ਬੇਬੇ ਜੀਆਂ ਨੇ ਅੱਗੋਂ ਪੈਂਦਿਆਂ ਹੀ ਆਖਿਆ, ਕਹਿਣ ਲੱਗੇ ਕਿ ਤੁਹਾਨੂੰ ਜੇ ਮੈਨੂੰ ਪੂਰਨ ਭਰੋਸਾ ਹੈ ਆਪਣੇ ਵੀਰ ਗੁਰੂ ਨਾਨਕ ਸਾਹਿਬ ਤੇ, ਉਹਨਾਂ ਦੇ ਲੇਖੇ ਦੇ ਵਿੱਚ ਘਾਟਾ ਨਹੀਂ ਜੇ ਹੋਣਾ। ਜੇ ਤੁਹਾਨੂੰ ਭਰੋਸਾ ਨਹੀਂ ਹੈ ਤੇ ਤੁਸੀਂ ਲੇਖਾ ਕਰਵਾ ਲਓ। ਤੇ ਬੇਨਤੀ ਜੇ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਭਾਈਆ ਜੈ ਰਾਮ ਜੀ ਲੇਖੇ ਵਾਸਤੇ ਆਖਣਗੇ, ਲੇਖਾ ਹੋਵੇਗਾ, ਪਰ ਬੇਨਤੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਖਣਗੇ ਵੀ ਚੰਗਾ ਫਿਰ ਭੈਣਾ, ਹੁਣ ਨਗਰੀ ਵਸਦੀ ਭਲੀ ਤੇ ਸਾਧੂ ਚੱਲਦੇ ਭਲੇ। ਮਹਾਰਾਜ ਬੇਬੇ ਨਾਨਕੀ ਦੇ ਘਰੋਂ ਚਾਲਾ ਮਾਰਨ ਨੂੰ ਤਿਆਰ ਹੋਣਗੇ। ਉਹ ਇਤਿਹਾਸ ਆਪ ਜੀ ਨੇ ਸਰਵਣ ਕਰਨਾ ਹੈ, ਕੈਸਾ ਦ੍ਰਿਸ਼ ਹੋਵੇਗਾ, ਅਗਲੇ ਪ੍ਰਸੰਗਾਂ ਅੰਦਰ ਸਰਵਣ ਕਰਨਾ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਹੋਈਆਂ।